ਤੇ ਠੰਡੇ ਬੁਰਜ ਤੁਸੀਂ ਦੇਖੋ, ਦਸੰਬਰ ਮਹੀਨਾ, ਦਸੰਬਰ ਮਹੀਨੇ ਕਿੰਨੀ ਠੰਡ ਹੁੰਦੀ ਆ। ਤੇ ਹਾਂਜੀ, ਆਪਾਂ ਅੱਜ ਆਪਣੇ ਉਸ ਤੋਂ ਬਾਅਦ ਕਾਲਜ ਪਹੁੰਚੇ ਆ। ਕਾਲਜ ਆਪਣਾ ਬਾਬਾ ਬੰਦਾ ਸਿੰਘ ਬਹਾਦਰ ਪੋਲੀਟੈਕਨਿਕ ਕਾਲਜ। ਇੱਕ ਸੀਟ ਇੱਕ ਸੀਟ ਵਾਲੀ ਗੱਡੀ ਆ, ਦੇਖ ਲੈ ਕਿਉਂ ਐ ਨੇ ਬਈ ਫਤਿਹਗੜ੍ਹ ਸਾਹਿਬ ਵਾਲੇ। ਵੀਡੀਓ ਦੇਖ ਰਹੇ ਛੋਟੇ ਵੱਡੇ ਭੈਣਾਂ, ਬੱਚੇ, ਬਜ਼ੁਰਗਾਂ ਨੂੰ ਜੀ ਸਤਿ ਸ਼੍ਰੀ ਅਕਾਲ। ਕੱਲ ਆਪਾਂ ਪਹੁੰਚ ਗਏ ਸੀ ਜੀ ਪਿੰਡ ਸਲਾਣੇ ਤੇ ਤੁਸੀਂ ਵੀਡੀਓ ਪਿਛਲੀ ਦੇਖੀ ਆ, ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ। ਤੇ ਅੱਜ ਆਪਾਂ ਸਲਾਣੇ ਤੋਂ ਸਫ਼ਰ ਜਿਹੜਾ ਸਟਾਰਟ ਕੀਤਾ ਫਤਿਹਗੜ੍ਹ ਸਾਹਿਬ ਦਾ। ਤੁਹਾਨੂੰ ਪਤਾ ਯਾਤਰਾ ਚੱਲ ਰਹੀ ਆ ਜੀ ਸਾਈਕਲ ਤੇ। ਤੇ ਅੱਜ ਆਪਾਂ ਫਤਿਹਗੜ੍ਹ ਸਾਹਿਬ ਪਹੁੰਚਾਂਗੇ, ਉੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਮੇਨ ਜਿਹੜਾ ਗੁਰਦੁਆਰਾ ਸਾਹਿਬ ਆ, ਤੇ ਜੋਤੀ ਸਰੂਪ ਸਾਹਿਬ ਜਾਵਾਂਗੇ। ਤੇ ਇੱਕ ਦੋ ਚੀਜ਼ਾਂ ਉੱਥੇ ਹੋਰ ਨੇ ਦੇਖਣ ਵਾਲੀਆਂ, ਆਮ ਖਾਸ ਬਾਗ ਹੋ ਗਿਆ, ਉਹ ਦੇਖਾਂਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਸ਼ਾਮ ਤੱਕ ਲੁਧਿਆਣੇ ਪਹੁੰਚਾਂਗੇ ਜੀ। ਤੇ ਵੀਡੀਓ ਨਾਲ ਬਣੇ ਰਹੋ। ਜਿਹਨੇ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਕਰਿਓ ਜੀ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਆਪਾਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ ਦੇ ਨੇੜੇ ਇੱਕ ਪਿੰਡ ਆ, ਪਿੰਡ ਦਾ ਨਾਮ ਤਾਂ ਨਹੀਂ ਪਤਾ, ਨਹਿਰ ਤੇ ਖੜੇ ਆ ਤੇ ਪਾਣੀ ਪੂਣੀ ਪੀਂਦੇ ਆ, ਫਿਰ ਆਪਾਂ ਪਹੁੰਚਦੇ ਆ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਨੂੰ ਜਾਂਦੇ ਆਹ ਰਾਹ ਤੇ ਖੜੇ ਆ ਤੇ ਆਹ ਖੜਾ ਆਪਣਾ ਸਾਈਕਲ ਜੀ। ਇੱਧਰ ਇੱਕ ਆ ਘਰ ਬਹੁਤ ਹੀ ਸ਼ਾਨਦਾਰ ਦੇਖੋ, ਨਿੱਕਾ ਜਿਹਾ ਵਾ, ਇੱਕ ਜਿੱਦਾਂ ਫਾਰਮ ਹਾਊਸ ਹੁੰਦਾ। ਇਹ ਰਾਹ ਤੇ ਖੜਨ ਦਾ ਆਪਣਾ ਮਕਸਦ ਇਹ ਆ ਕਿ ਸੋਲਾਂ ਸਾਲ ਬਾਅਦ ਇਹ ਰਾਹ ਤੇ ਆਏ ਆ। ਸੋਲਾਂ ਸਾਲ ਪਹਿਲਾਂ ਇੱਥੇ ਜਦੋਂ ਫਤਿਹਗੜ੍ਹ ਸਾਹਿਬ ਪੜ੍ਹਦੇ ਹੁੰਦੇ ਸੀ, ਮੈਂ ਤੇ ਮੇਰਾ ਮਿੱਤਰ, ਉਹ ਵੀ ਨਾਲ ਆ ਆਪਣੇ, ਉਹ ਬਾਈਕ ਤੇ ਨਾਲ ਨਾਲ ਆ ਤੇ ਇਹ ਖੜੇ ਨੇ, ਤੁਹਾਨੂੰ ਰਾਤ ਆਪਾਂ ਮਿਲਾਇਆ ਵੀ ਸੀਗਾ। ਤੇ ਸੋਲਾਂ ਸਾਲ ਬਾਅਦ ਆਹ ਰਾਹ ਤੇ ਆਏ ਆ। ਤੇ ਜਦੋਂ ਫਤਿਹਗੜ੍ਹ ਸਾਹਿਬ ਜਾਂਦੇ ਹੁੰਦੇ ਕਾਲਜ, ਆਹ ਰਾਹਾਂ ਤੇ ਅਕਸਰ ਉਦੋਂ ਜਦੋਂ ਖੰਨੇ ਆਉਂਦੇ ਹੁੰਦੇ ਸੀ ਤੇ ਵਿੱਚ ਦੀ ਹੋ ਕੇ ਆਹ ਰਾਹਾਂ ਤੇ ਆਉਂਦੇ ਹੁੰਦੇ ਸੀਗੇ। ਤੇ ਤਾਂ ਕਰਕੇ ਮੈਂ ਦੇਖਿਆ ਮੈਂ ਯਾਰ ਉਹ ਰਾਹ ਤੇ ਥੋੜ੍ਹਾ ਜਿਹਾ ਇੱਕ ਕਲਿੱਪ ਬਣਾਇਆ ਜਾਵੇ, ਵੀਡੀਓ ਬਣਾਈ ਜਾਵੇ। ਰਾਹ ਵੀ ਉਹੀ ਤੇ ਨਾਲ ਚੋਬਰ ਵੀ ਉਹੀ ਆ ਕਹਿੰਦੇ। ਤੇ ਆਪਾਂ ਹੁਣ ਇੱਥੋਂ ਚੱਲਦੇ ਆਂ ਫਤਿਹਗੜ੍ਹ ਸਾਹਿਬ, ਤਕਰੀਬਨ ਰਹਿ ਗਿਆ ਉਹ ਮੈਨੂੰ ਲੱਗਦਾ ਤਿੰਨ ਕੁ ਕਿਲੋਮੀਟਰ, ਤਿੰਨ ਤੋਂ ਪੰਜ ਕੁ ਕਿਲੋਮੀਟਰ ਫਤਿਹਗੜ੍ਹ ਸਾਹਿਬ ਹੋਊਗਾ।
ਤਿੰਨ ਤੋਂ ਪੰਜ ਕਿਲੋਮੀਟਰ ਹੋਊਗਾ।
ਤੇ ਤੁਹਾਨੂੰ ਹੁਣ ਆਪਾਂ ਚੱਲਦੇ ਆਂ, ਵੀਡੀਓ ਦੇ ਨਾਲ ਬਣੇ ਰਹੋ ਤੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਫੋਲੋ ਨਹੀਂ ਕੀਤਾ ਹੁਣੇ ਕਰ ਲਓ ਤੇ ਵੀਡੀਓ ਨਾਲ ਬਣੇ ਰਹੋ ਜੀ। ਤੁਹਾਨੂੰ ਜਾ ਕੇ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ। ਫਤਿਹਗੜ੍ਹ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ ਜੀ ਤੇ ਇਹ ਐਂਟਰੀ ਗੇਟ ਆ।
ਜਲ ਮਹਿ ਜੰਤ ਉਪਾਇਨ, ਜਲ ਮਹਿ ਜੰਤ ਉਪਾਇਨ, ਚਿੰਤਾ ਚਿੰਤਾ ਤਿਸ ਹੀ ਚਿੰਤਾ ਤਿਸ ਹੀ ਹੈ, ਤਿਸ ਹੀ ਹੈ, ਤਿਸ ਹੀ ਹੈ। ਸਭ ਕਲਾ ਭਰਪੂਰ ਤਿਸੈ ਜਗ ਕਤਾ।
ਹਾਂਜੀ, ਆਪਾਂ ਫਤਿਹਗੜ੍ਹ ਸਾਹਿਬ ਆਪਣੀ ਯਾਤਰਾ ਸੀਗੀ ਜਿਹੜੀ ਜੀ ਸਾਈਕਲ ਤੇ ਆਪਾਂ ਪਹੁੰਚ ਗਏ ਸੀਗੇ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਅੰਦਰ ਆਪਾਂ ਵੀਡੀਓ ਥੋੜੀ ਬਹੁਤੀ ਬਣਾਈ ਆ, ਜਿੰਨੀ ਕੁ ਬਣਾਈ ਆ। ਜਿਹੜੀ ਸਰਹੰਦ ਦੀ ਦੀਵਾਰ ਆ, ਉਹ ਤੁਹਾਨੂੰ ਨਾਲ ਦੀ ਨਾਲ ਜਿਹੜੀ ਜਿੰਨੀ ਕੁ ਵੀਡੀਓ ਆਪਾਂ ਬਣਾ ਸਕੇ ਆ, ਉਹ ਤੁਹਾਨੂੰ ਨਾਲ ਦੀ ਨਾਲ ਦਿਖਾ ਦਾਂਗੇ। ਫਤਿਹਗੜ੍ਹ ਸਾਹਿਬ ਦਾ ਇਤਿਹਾਸ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸਤਾਰਾਂ ਸੌ ਚਾਰ ਈਸਵੀ ਵਿੱਚ, ਤੇ ਉਸ ਤੋਂ ਬਾਅਦ ਜਦੋਂ ਸਰਸਾ ਨਦੀ ਤੇ ਵਿਛੋੜਾ ਪਿਆ ਸੀ ਸਾਰੇ ਪਰਿਵਾਰ ਦਾ, ਉਸ ਤੋਂ ਬਾਅਦ ਇੱਕ ਗੁਰੂ ਘਰ ਦਾ ਰਸੋਈਆ ਸੀ ਉਹਨਾਂ ਦਾ, ਜਿਹਦਾ ਸੀਗਾ ਗੰਗੂ ਬਾਹਮਣ, ਤੇ ਉਹਨੇ ਧੋਖਾ ਕਮਾਇਆ ਸੀ। ਉਹਨੇ ਜਿਹੜੀ ਸੂਹ ਦਿੱਤੀ ਸੀ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਕੌਰ ਦੀ, ਮਾਤਾ ਗੁਜਰ ਕੌਰ ਕਹਿ ਦਿੰਦੇ ਆਪਾਂ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਉਮਰ ਸਿਰਫ ਤੇ ਸਿਰਫ ਸੱਤ ਸਾਲ ਤੇ ਨੌਂ ਸਾਲ ਸੀ। ਸਰਹੰਦ ਠੰਡਾ ਬੁਰਜ ਆ, ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ ਹੋਣਗੇ। ਤੇ ਜਦੋਂ ਜਿਹੜਾ ਸੂਬਾ ਸਰਹੰਦ ਸੀ ਉਹਨੂੰ ਸੂਹ ਦਿੱਤੀ ਕਿ ਜਿਹੜੇ ਬੱਚੇ ਨੇ ਤੇ ਮਾਤਾ ਜੀ ਉਹ ਮੇਰੇ ਘਰੇ ਠਹਿਰੇ ਹੋ ਰਹੇ ਨੇ, ਘਰੇ ਠਹਿਰੇ ਹੋਏ ਨੇ। ਤੇ <clears throat> ਉਦੋਂ ਬਾਅਦ ਜਿਹੜੀਆਂ ਫੌਜਾਂ ਆਈਆਂ ਸੀਗੀਆਂ ਉਹਨਾਂ ਨੂੰ ਉੱਥੇ ਮਤਲਬ ਕਿ ਗ੍ਰਿਫਤਾਰ ਕਰਕੇ ਲੈ ਗਈਆਂ ਸੀਗੀਆਂ ਤੇ ਠੰਡੇ ਬੁਰਜ ਵਿੱਚ ਰੱਖਿਆ ਗਿਆ। ਉਹ ਵੀ ਤੁਹਾਨੂੰ ਠੰਡੇ ਬੁਰਜ ਦੀਆਂ ਨਾਲ ਸਾਰਾ ਅੰਦਰੋਂ ਦਰਸ਼ਨ ਕਰਵਾ ਦਿੰਦੇ ਆ ਜੀ। ਤੇ ਠੰਡੇ ਬੁਰਜ ਤੁਸੀਂ ਦੇਖੋ, ਦਸੰਬਰ ਮਹੀਨਾ, ਦਸੰਬਰ ਮਹੀਨੇ ਕਿੰਨੀ ਠੰਡ ਹੁੰਦੀ ਆ, ਤੇ ਉੱਪਰੋਂ ਕੋਈ ਅੰਦਰ ਐ ਨਹੀਂ ਸੀ ਕੋਈ ਵੀ ਹਾਂ ਕੱਪੜਾ ਲੀੜਾ ਹੁੰਦਾ, ਰਜਾਈਆਂ ਹੁੰਦੀਆਂ ਨੇ, ਕੁਛ ਨਹੀਂ ਸੀ। ਠੰਡੇ ਬੁਰਜ ਵਿੱਚ ਦਸੰਬਰ ਦੇ ਮਹੀਨੇ ਵਿੱਚ ਰੱਖਿਆ ਗਿਆ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੂੰ ਬਹੁਤ ਤਰ੍ਹਾਂ ਦੇ ਲਾਲਚ ਦਿੱਤੇ ਗਏ ਸੀਗੇ ਛੋਟੇ ਸਾਹਿਬਜ਼ਾਦਿਆਂ ਨੂੰ ਕਿ ਤੁਸੀਂ ਈਨ ਮੰਨ ਲਵੋ, ਪਰ ਉਹਨਾਂ ਨੇ ਈਨ ਨਹੀਂ ਮੰਨੀ ਸੀਗੀ। ਤੇ ਇੱਕ ਟਾਈਮ ਫਿਰ ਇਹੋ ਜਿਹਾ ਆਇਆ ਵਾ, ਸੂਬਾ ਸਰਹੰਦ ਨੇ ਉਹਨਾਂ ਨੂੰ ਜਿਉਂਦੇ ਜੀ ਛੋਟੇ ਸਾਹਿਬਜ਼ਾਦਿਆਂ ਨੂੰ, ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਜਿਉਂਦੇ ਜੀ ਜਿਹੜੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਇਹ ਸੀ ਜੀ ਇੱਥੋਂ ਦਾ ਜਿਹੜਾ ਇਤਿਹਾਸ। ਤੇ ਇੱਥੇ ਜਿਹੜਾ ਸ਼ਹੀਦੀ ਜੋੜ ਮੇਲਾ ਗੁਰਦੁਆਰਾ ਫਤਿਹਗੜ੍ਹ ਸਾਹਿਬ, ਉਹ ਹਰ ਸਾਲ ਦਸੰਬਰ ਮਹੀਨੇ ਵਿੱਚ ਮਨਾਇਆ ਜਾਂਦਾ ਵਾ। ਤੇ ਬਾਕੀ ਜਿਹੜੀ ਹੋਰ ਜਾਣਕਾਰੀ ਆ ਆਪਾਂ ਇਕੱਠੀ ਕੀਤੀ ਆ, ਇੱਥੋਂ ਪੁੱਛਿਆ ਜਾਂ ਕਿਤੇ। ਬਾਕੀ ਇੱਕ ਗੱਲ ਹੋਰ ਆ, ਮੈਂ ਪੜ੍ਹਿਆ ਵੀ ਇੱਥੇ ਹੀ ਆ, ਤੇ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਸਾਂਝੀ ਕੀਤੀ ਗਈ ਸੀ ਉਨੀ ਕੁ ਉਹ ਤੁਹਾਨੂੰ ਅੱਗੇ ਆਪਾਂ ਸਾਂਝੀ ਕੀਤੀ ਆ ਜੀ। ਤੇ ਵੀਡੀਓ ਬਸ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਆਪਾਂ ਜਾਣਾ ਜੀ ਇਸ ਤੋਂ ਬਾਅਦ ਲੁਧਿਆਣੇ ਵੱਲ ਨੂੰ। ਵੀਡੀਓ ਦੇ ਨਾਲ ਬਣੇ ਰਹੋ ਸਫ਼ਰ ਦੇ ਨਾਲ, ਤੇ ਸਵੇਰੇ ਆਪਣਾ ਜਿਹੜਾ ਈਵੈਂਟ ਆ ਲੁਧਿਆਣੇ, ਇੱਕ ਰਾਈਡ ਆ ਸਾਈਕਲ ਦੀ, ਉਹ ਵੀ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਦਿਖਾਵਾਂਗੇ। ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰਿਓ।
ਕਿੱਧਰ ਆਈਏ?
ਹਾਂਜੀ, ਆਪਾਂ ਅੱਜ ਆਪਣੇ ਉਸ ਤੋਂ ਬਾਅਦ ਕਾਲਜ ਪਹੁੰਚੇ ਆ। ਕਾਲਜ ਆਪਣਾ ਬਾਬਾ ਬੰਦਾ ਸਿੰਘ ਬਹਾਦਰ ਪੋਲੀਟੈਕਨਿਕ ਕਾਲਜ। ਕਿਹੜਾ ਬੈਚ ਸੀਗਾ?
ਛੇ ਤੋਂ ਨੌਂ, ਦੋ ਹਜ਼ਾਰ ਛੇ ਤੋਂ ਨੌਂ।
ਛੇ ਤੋਂ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਨੌਂ ਬੈਚ। ਗੁਰਦੁਆਰਾ ਸਾਹਿਬ ਆਪਾਂ ਜਾਇਆ ਸੀ ਫਤਿਹਗੜ੍ਹ ਸਾਹਿਬ, ਤੇ ਆਪਾਂ ਹੁਣ ਕਾਲਜ ਆਏ ਸੀਗੇ ਤੇ ਤੁਹਾਨੂੰ ਹੁਣ ਅੰਦਰੋਂ ਦਿਖਾਉਣੇ ਆ, ਲੈ ਕੇ ਚੱਲਦੇ ਆ। ਲੈ ਵੀ ਮਿੱਤਰਾ, ਬੜੇ ਕੋਕ ਪੀਤੇ ਨੇ ਇੱਥੇ, ਬੜੇ ਬੜੀਆਂ ਪੈਟੀਆਂ ਖਾਧੀਆਂ ਨੇ।
ਹੂੰ
ਯਾਰ ਕਿਵੇਂ ਇੱਕ ਵਾਈਬ ਜੀ ਆਉਂਦੀ ਹੈ ਹਨਾ, ਆਉਂਦੀ ਹੈ ਕਿ ਨਹੀਂ ਵਾਈਬ?
ਹਾਂ, ਪੁਰਾਣੀਆਂ ਯਾਦਾਂ।
ਤੇ ਇੱਧਰ ਹੁੰਦਾ ਸੀਗਾ, ਹਾਂ ਉਹ ਜਦੋਂ ਮੈਂ ਲੱਗਿਆ ਲੱਗਿਆ ਸੀਗਾ, ਆਹ ਕਲਾਸ ਹੁੰਦੀ ਸੀ ਪਹਿਲਾਂ।
ਪ੍ਰਿੰਸੀਪਲ ਆਉਂਦਾ ਹੁੰਦਾ ਸੀ ਇੱਥੇ।
ਤੇ ਗਗਨ ਯਾਦ ਆ ਮੈਨੂੰ, ਗਗਨ ਲੇਟ ਆਉਂਦਾ ਹੁੰਦਾ ਸੀ ਆਹ ਕਲਾਸ ਦੇ ਵਿੱਚ। ਤੇ ਆਹ ਕਲਾਸ ਇੱਕ ਆਹ ਹੁੰਦੀ ਸੀ। ਲਓ ਜੀ ਦੇਖੋ ਆਪਣਾ ਕਾਲਜ। ਤੇ ਇਹ ਮੈਨੂੰ ਲੱਗਦਾ ਐਚ ਓ ਡੀ ਹੈ ਨਾ ਆਫਿਸ ਨੇ, H O D office civil Jagdeep Singh Gill, ਉਹ ਡਰਾਇੰਗ ਵਾਲੇ ਹੈ ਨਾ ਜਿਹੜੇ ਐਚ ਓ ਡੀ, ਹਾਂ
ਐਚ ਓ ਡੀ ਮਕੈਨੀਕਲ।
ਮਕੈਨੀਕਲ ਵਾਲਾ। ਤੇ ਉਹ ਸਾਹਮਣੇ ਲਾਇਬ੍ਰੇਰੀ ਸੀਗੀ। ਤੇ ਉਸ ਤੋਂ ਬਾਅਦ ਆਪਣੀ ਕਲਾਸ ਉੱਪਰ ਸ਼ਿਫਟ ਹੋ ਗਈ ਸੀਗੀ। ਇੱਕ ਇੱਧਰ ਕੰਟੀਨ ਸੀਗੀ, ਕੰਟੀਨ ਸੀਗੀ ਇੱਧਰ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਕਹਿੰਦਾ ਇੱਕ ਅਲੱਗ ਜੀ ਵਾਈਬ ਆ ਰਹੀ ਅੱਜ ਤਾਂ। ਪਾਣੀ ਹੈਗਾ ਠੰਡਾ ਬਈ ਜੇ ਪੀਣਾ ਇੱਧਰ, ਉਹ ਉਹ ਦੇ।
ਨਾ ਨਾ,
ਤੇ ਅੱਛਾ ਨੈਸਕੈਫੇ ਵਧੀਆ ਖੋਲਤੀ ਕੰਟੀਨ ਹੈ। ਤੇ ਆ ਉਦੋਂ ਸਾਡੇ ਦੇਖਦੇ ਦੇਖਦੇ ਕਾਲਜ, ਕਿਉਂਕਿ ਪਹਿਲੇ ਹੀ ਬੈਚ ਸੀ ਤੇ ਪਹਿਲੇ ਬੈਚ ਸਾਡਾ ਸੀਗਾ। ਤੇ ਆਹ ਕੰਟੀਨ ਆ ਗਈ, ਆਹ ਲਾਤਾ ਨੈਸਕੈਫੇ। ਇੱਧਰ ਆ ਪਾਰਕ ਜਿਹਾ, ਆਹ ਨੇ ਗੱਡੀ ਬਣਾਈ ਪਈ ਇਹਨਾਂ, ਇਹ ਮੈਨੂੰ ਲੱਗਦਾ ਆਪਾਂ ਹੀ ਬਣਾਈ ਸੀਗੀ। ਦੇਖ ਐਂ ਬਣਾਉਂਦੇ ਹੁੰਦੇ ਸੀ ਇੱਥੇ ਕੋਈ ਪ੍ਰੋਜੈਕਟ ਕਿਵੇਂ, ਸਟੂਡੈਂਟ ਕੋਈ ਕਿਵੇਂ ਚੱਲਦਾ ਹੁੰਦਾ ਸੀਗਾ, ਐਂ ਪ੍ਰੋਜੈਕਟ ਚੱਲਦੇ ਹੁੰਦੇ ਸੀ। ਆਹ ਹੁਣ ਕਿਸੇ ਨੇ ਟੀਨ ਟੂਨ ਪਤਾ ਨਹੀਂ ਕਿਹੜਾ ਇੰਜਣ ਇਹ 'ਚ ਫਿੱਟ ਕੀਤਾ ਵਾ। ਇੱਕ ਸੀਟ ਇੱਕ ਸੀਟ ਵਾਲੀ ਗੱਡੀ ਆ, ਦੇਖ ਲੈ ਕਿਉਂ ਐ ਨੇ ਬਈ ਫਤਿਹਗੜ੍ਹ ਸਾਹਿਬ ਵਾਲੇ ਪੋਲੀਟੈਕ ਪੋਲੀਟੈਕਨਿਕ ਕਾਲਜ। ਤੇ ਅੱਜ ਹੁਣ ਇੱਧਰ, ਅੱਛਾ ਇੱਧਰ ਵਰਕਸ਼ਾਪ ਜਿੰਦਾ ਲੱਗਿਆ, ਵਰਕਸ਼ਾਪਾਂ ਸੀਗੀਆਂ ਇੱਧਰ। ਤੇ ਆਹ ਬਈ ਕੰਟੀਨ ਹੁੰਦੀ ਸੀਗੀ, ਇੱਥੇ ਆ ਜਾਣਾ ਜਦੋਂ ਇੱਕ ਕੋਕ ਸਵੇਰੇ ਹਨਾ ਦਸ ਕੁ ਵਜੇ, ਇੱਕ ਕੋਕ ਸਾਢੇ ਕੁ ਬਾਰਾਂ ਵਜੇ, ਹਾਂ ਕੋਕ ਹੀ ਚੱਲਦੇ ਹੁੰਦੇ ਸੀ ਇੱਥੇ।
ਇਹ ਤਾਂ ਕੋ ਇਹ ਤਾਂ ਕੋਕੇ ਚੱਲਦੇ ਸੀ।
ਤੇ ਉਹੀ ਫਰਿੱਜ ਉਹ ਸਾਹਮਣੇ ਉਹ ਪਈ ਆ, ਤੈਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਆਹ ਉਹਦੇ। ਤੇ ਆਹ ਕੁਰਸੀਆਂ ਤੇ ਬਹਿੰਦੇ ਹੁੰਦੇ ਸੀ ਬਈ। ਇਹ ਆ ਮੈਮਰੀਜ਼। ਬਾਕੀ ਇੱਕ ਅਲੱਗ ਜੀ ਫੀਲ ਨਹੀਂ ਆ ਰਹੀ ਹੈ ਨਾ ਕਿੰਨੇ ਟਾਈਮ ਬਾਅਦ। ਤੇ ਇੱਕ ਗੇੜਾ ਆਪਾਂ ਉੱਪਰ ਵੀ ਦੇ ਕੇ ਆਉਂਦੇ ਆ ਹਨਾ, ਥੋੜਾ ਜਿਹਾ ਥੋੜਾ ਜਿਹਾ ਦੇਖਦੇ ਹਾਂ ਉੱਪਰ ਕੀ ਬਦਲਿਆ ਕੀ ਉਹ। ਆਪਾਂ ਉੱਪਰ ਆ ਗਏ। ਆ ਕਬੂਤਰ ਬੋਲੀ ਜਾਂਦੇ ਨੇ ਯਾਰ ਹੁਣ ਤਾਂ ਨਾ
ਛੁੱਟੀ ਦਾ ਦਿਨ
ਕਬੂਤਰ। ਵੈਸੇ ਉਹ ਸਟੂਡੈਂਟ ਆਉਂਦੇ ਨੇ ਹੁਣ ਇੱਥੇ?
ਆਉਂਦੇ ਨੇ ਛੁੱਟੀ ਦਾ ਦਿਨ।
ਤੇ ਉਸ ਤੋਂ ਬਾਅਦ ਬਈ ਸਾਡੀ ਜਿਹੜੀ ਇੱਕ ਕਲਾਸ ਹੁੰਦੀ ਸੀ ਆਹ, ਤੇ ਇੱਥੇ ਕਲਾਸ ਲੱਗਦੀ ਹੁੰਦੀ ਸੀ, ਇਹੀ ਹੈ ਨਾ, ਇੱਥੇ
ਹਾਂ,
ਫਿਜ਼ਿਕਸ ਦੀ ਕਲਾਸ ਲੱਗਦੀ ਹੁੰਦੀ ਸੀ, ਕੈਮਿਸਟਰੀ ਦੀ ਲੱਗਦੀ ਹੁੰਦੀ ਸੀ, ਤੇ ਹੋਰ ਕਿਹਦੀ ਲੱਗਦੀ ਹੁੰਦੀ ਸੀ? R D R D B M S, ਇੱਕ Satveer madam ਕੀ ਪੜ੍ਹਾਉਂਦੇ, ਹਾਂ, ਚਾਰ ਕਲਾਸਾਂ ਇੱਥੇ ਲੱਗਦੀਆਂ ਹੁੰਦੀਆਂ ਸੀਗੀਆਂ।
R D M D M S C S.
ਤੇ ਮੈਂ ਇੱਥੇ ਬਹਿੰਦਾ ਹੁੰਦਾ ਸੀ। ਆ ਜਾ ਉਰੇ ਆ, ਮਾੜਾ ਜਿਹਾ ਤੇਰੀਆਂ ਗੱਲਾਂ ਦੱਸਾਂ। ਤੇ ਇੱਥੇ ਕੁ ਮੈਂ ਬਹਿੰਦਾ ਹੁੰਦਾ ਸੀ ਭਾਈ, ਇੱਥੇ ਕੁ ਇੱਥੇ ਖਣੀ ਇੱਥੇ ਆ ਦੂਜੇ ਤੀਜੇ ਬੈਂਚ ਤੇ, ਤੇ ਸਲਾਣੇ ਵਾਲਾ ਕਿ ਇੱਥੇ ਕੁ ਬਹਿੰਦਾ ਹੁੰਦਾ ਸੀ। ਇਹਦੇ ਉੱਥੋਂ ਚੌਕ ਪੈਂਦਾ ਹੁੰਦਾ ਸੀਗਾ, ਇਹ ਕਈ ਵਾਰੀ ਸੌਂ ਸੌਂ ਜਾਂਦਾ ਸੀਗਾ ਜਾਂ ਗੱਲਾਂ ਮਾਰੀ ਜਾਂਦਾ ਹੁੰਦਾ ਸੀ। ਤੇ ਫਿਰ ਆਹ ਦੇਖੋ ਬਈ, ਹੁਣ ਤਾਂ ਸਮਝੋ ਬਾਹਰ ਦੀਆਂ ਗੱਲਾਂ ਹੋਈਆਂ ਪਈਆਂ ਨੇ ਇਹ। ਲੈ ਆਹ ਦੇਖੋ, ਇੱਕ ਕਲਾਸਰੂਮ ਆ ਵੀ ਰਿਹਾ ਆਪਣਾ, ਕਿਆ ਬਾਤ ਆ। ਚਲੋ ਇੰਨੀਆਂ ਇੰਨਾ ਕੀ ਬਹੁਤ ਆ। ਇੱਕ ਅੱਗੇ ਹੁੰਦਾ ਸੀ ਆਪਣਾ ਡਰਾਇੰਗ ਵਾਲਾ ਕਿੱਥੇ ਜਿੱਥੇ ਨਾ, ਉਹ ਵੀ ਆਪਾਂ ਦੇਖਦੇ ਆ ਐਂਡ ਤੇ ਜਾ ਕੇ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਉਹ ਸਾਹਮਣੇ ਆ। Computer science and engineering department. ਆਹ ਹੁੰਦਾ ਸੀ ਵੀ ਆਪਣਾ ਡਰਾਇੰਗ ਵਾਲਾ। ਤੇ ਜਦੋਂ ਪੇਪਰ ਹੁੰਦੇ ਸੀਗੇ ਇੱਥੇ ਕਿ ਮੇਰਾ ਕਈ ਵਾਰੀ ਰੋਲ ਨੰਬਰ ਆਉਂਦਾ ਹੁੰਦਾ ਸੀ ਭਾਈ, ਤੇ ਇੱਥੋਂ ਕਿ ਐਂ ਜੇ ਕਰਕੇ ਮਾੜਾ ਮੋਟਾ ਜਾਣ ਦੀ ਇੱਕ ਦੂਜੇ ਨੂੰ ਦਿਖਾ ਦਿਖੂ ਦਿੰਦੇ ਹੁੰਦੇ ਸੀਗੇ। ਤੇ ਇੱਦਾਂ ਆਹ ਬੈਂਚ ਹੁੰਦੇ ਨੇ ਇੱਥੇ, ਕਿਉਂਕਿ ਜਿਹੜੀ ਇਹ ਚੌੜੇ ਬੈਂਚ ਤਾਂ ਹੁੰਦੇ ਨੇ, ਜਿਹੜੀਆਂ ਸ਼ੀਟਾਂ ਹੁੰਦੀਆਂ ਨੇ ਵੱਡੀਆਂ ਡਰਾਇੰਗ ਦੀਆਂ, ਉਹ ਵੱਡੇ ਚਾਰਟ ਹੁੰਦੇ ਨੇ, ਇਹਦੇ 'ਤੇ ਆਉਂਦੇ ਹੁੰਦੇ ਸੀ ਉਹ। ਜਿਵੇਂ ਆਹ ਦੇ ਆਹ ਪਿਆ ਵਾ, ਇਹ ਤਾਂ ਛੋਟਾ ਵਾ।
ਦੋ ਕੀਤੇ
ਹਾਂ, ਤੇ ਇੱਦਾਂ ਗੱਲਬਾਤ ਹੁੰਦੀ ਸੀਗੀ। ਟੇਬਲ ਨੰਬਰ ਲਿਖੇ ਹੋਏ ਨੇ, ਇਹ ਹਾਲ ਵੱਡੇ ਹੁੰਦੇ ਸੀਗੇ। ਤੇ ਇੱਕ ਇਹਦੀ ਖਾਸੀਅਤ ਇਹ ਵੀ ਸੀ, ਇਹ ਜਿਹੜੀ ਕਲਾਸ ਹੁੰਦੀ ਸੀ ਇਹ ਤਿੰਨ ਘੰਟੇ ਦੀ ਹੁੰਦੀ ਸੀ, ਮਤਲਬ ਕਿ ਤਿੰਨ ਚਾਰ ਲੈਕਚਰ ਇਕੱਠੇ ਇਹ ਕਲਾਸ ਦੇ ਹੁੰਦੇ ਸੀਗੇ।
ਤਿੰਨ ਚਾਰ ਚਾਰ।
ਮਤਲਬ ਕਿ ਇਹ ਸਭ ਤੋਂ ਐਂ ਹੁੰਦਾ ਸੀ ਵੀ ਅੱਜ ਬਹੁਤ ਵੱਡੀ ਅੱਜ, ਜਾਂ ਤਾਂ ਫਿਰ ਬ੍ਰੇਕ 'ਚ ਭੱਜ ਜਾਂਦੇ ਹੁੰਦੇ ਸੀਗੇ ਵੀ ਨਹੀਂ ਛੱਡੋ ਵੀ ਮਗਰਲਾ ਹਾਫ ਡੇ ਫੁੱਲ ਆ, ਐਂ ਸੀਗਾ। ਚਲੋ ਜੀ, ਤੇ ਇੱਕ ਮਿੱਤਰ ਆਪਣਾ ਹੋਰ ਫੋਨ ਆਇਆ ਸੀਗਾ ਫਤਿਹਗੜ੍ਹ ਸਾਹਿਬ ਤੋਂ ਆ, ਤੇ ਉਹ ਕਹਿੰਦਾ ਮਿਲ ਕੇ ਜਾਇਓ, ਗੱਲ ਹੋਈ ਆ। ਉਹ ਕਹਿੰਦਾ ਮੈਂ ਆ ਰਿਹਾ ਵਾਂ, ਵੀ ਦੇਖੋ ਜੇ ਆਪਾਂ ਮਿਲਦੇ ਆ ਉਹਨੂੰ, ਉਹਨੂੰ ਵੀ ਮਿਲ ਚੱਲਦੇ ਆ ਪੰਜ ਮਿੰਟ। ਇਹ ਸੀਗਾ ਜੀ ਆਪਣਾ ਕਾਲਜ। ਕੁਛ ਦਿਖਦਾ ਹੀ ਨਹੀਂ ਹੈਗਾ ਮੂਹਰੇ, ਦੇਖ ਜਮੇ ਬਿਲਕੁਲ ਵੀ ਨਹੀਂ। ਬੰਦਾ ਇੱਧਰ ਉੱਤਰ ਜਾਵੇ, ਇੱਧਰ ਉੱਤਰ ਜਾਵੇ, ਜਮੇ ਨਹੀਂ ਦਿਖਦਾ। ਲਾਂ ਲਾਈਟ ਚਾਨਣ ਕਰਦੀ ਹੈ, ਦੇਖ ਕੁਛ ਦਿਖਦਾ ਹੀ ਨਹੀਂ। Green wood.